ਫਾਇਰਿੰਗ ਹਮਲੇ ਦੇ ਵਿੱਚ ਵੱਡਾ ਬਿਆਨ ਸਲਮਾਨ ਖਾਨ ਦਾ ਸਾਹਮਣੇ ਆਇਆ ਹੈ। ਜੀ ਹਾਂ, ਮੀਡੀਆ ਰਿਪੋਰਟ ਮੁਤਾਬਕ ਸਲਮਾਨ ਖਾਨ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ। ਜਿਹੜੀ ਫਾਇਰਿੰਗ ਸਲਮਾਨ ਖਾਨ ਦੇ ਘਰ ਤੇ ਹੋਈ ਹੈ, ਗੈਲੈਕਸੀ ਅਪਾਰਟਮੈਂਟ ਤੇ ਹੋਈ ਹੈ, ਚੌਦਾਂ ਅਪ੍ਰੈਲ ਨੂੰ ਉਹ ਫਾਇਰਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਮੁੰਬਈ ਦੀ ਕ੍ਰਾਈਮ ਬ੍ਰਾਂਚ ਦੇ ਵੱਲੋਂ ਸਖਤੀ ਦਿਖਾਈ ਜਾਂਦੀ ਹੈ, ਗ੍ਰਿਫਤਾਰ ਵੀ ਕਰ ਲਿਆ ਜਾਂਦਾ ਹੈ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਹਾਲਾਂਕਿ ਉਸ ਮਾਮਲੇ ਦੇ ਵਿੱਚ ਅਨੁਜ ਥਾਪਨ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਸੀਗੀ ਤੇ ਉਸ ਤੋਂ ਬਾਅਦ ਤਮਾਮ ਤਰ੍ਹਾਂ ਦੇ ਸਵਾਲ ਨਿਕਲ ਕੇ ਸਾਹਮਣੇ ਆਏ ਹੈ। ਤਾਂ ਮੁੰਬਈ ਕ੍ਰਾਈਮ ਬ੍ਰਾਂਚ ਦੇ ਵੱਲੋਂ ਸਲਮਾਨ ਖਾਨ ਤੇ ਉਹਨਾਂ ਦੇ ਪਰਿਵਾਰ ਦੇ ਕੋਲੋਂ, ਯਾਨੀ ਕਿ ਭਰਾ ਅਰਬਾਜ਼ ਖਾਨ ਹੁਣਾਂ ਤੋਂ ਵੀ ਮੁੰਬਈ ਕ੍ਰਾਈਮ ਬ੍ਰਾਂਚ ਨੇ ਪੁੱਛਗਿੱਛ ਕੀਤੀ ਹੈ। ਲਗਾਤਾਰ ਤਿੰਨ ਘੰਟੇ ਤੱਕ ਸਵਾਲ ਪੁੱਛੇ ਗਏ ਨੇ ਤੇ ਡੇਢ ਸੌ ਤੋਂ ਵੱਧ ਸਵਾਲ ਜਿਹੜਾ ਆ ਸਲਮਾਨ ਖਾਨ ਤੇ ਉਹਨਾਂ ਦੇ ਭਰਾ ਤੋਂ ਪੁੱਛਿਆ ਗਿਆ, ਡੇਢ ਸੌ ਤੋਂ ਵੱਧ ਸਵਾਲ ਹੈ। ਹਾਲਾਂਕਿ ਇਹ ਮਾਮਲਾ ਬੜਾ ਪੁਰਾਣਾ ਚੱਲਦਾ ਆ ਰਿਹਾ ਹੈ, ਕਿਉਂਕਿ ਕਾਲੇ ਹਿਰਨ ਦੇ ਸ਼ਿਕਾਰ ਤੋਂ ਲੈ ਕੇ ਸਲਮਾਨ ਖਾਨ ਦੇ ਉੱਪਰ ਇਹ ਜਿਹੜੇ ਲਗਾਤਾਰ ਹਮਲੇ ਕੀਤੇ ਜਾ ਰਹੇ ਹੈ, ਜਿਹਦੀ ਲਗਾਤਾਰ ਜ਼ਿੰਮੇਵਾਰੀ ਜਿਹੜੀ ਹੈ ਲਾਰੈਂਸ ਬਿਸ਼ਨੋਈ ਦੇ ਵੱਲੋਂ ਲਈ ਜਾ ਰਹੀ ਹੈ। ਹਾਲਾਂਕਿ ਸਿੱਧੇ ਤੌਰ ਤੇ ਲਾਰੈਂਸ ਬਿਸ਼ਨੋਈ ਦਾ ਇਹ ਕਹਿਣਾ ਹੈ ਕਿ ਅਸੀਂ ਆਪਣਾ ਬਦਲਾ ਲੈਣਾ ਹੈ ਸਲਮਾਨ ਖਾਨ ਤੋਂ, ਸਲਮਾਨ ਖਾਨ ਜਾਂ ਤਾਂ ਸਾਡੇ ਸਮਾਜ ਦੇ ਕੋਲੋਂ ਸਾਰਿਆਂ ਦੇ ਸਾਹਮਣੇ ਆਣ ਕੇ ਮਾਫੀ ਮੰਗ ਲਵੇ। ਹਾਲਾਂਕਿ ਹੁਣ ਸਲਮਾਨ ਖਾਨ ਦਾ ਬਿਆਨ ਜਿਹੜਾ ਸਾਹਮਣੇ ਆਇਆ, ਮੀਡੀਆ ਰਿਪੋਰਟਸ ਦੇ ਮੁਤਾਬਿਕ ਸਲਮਾਨ ਖਾਨ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ ਲਗਾਤਾਰ ਤਿੰਨ ਘੰਟੇ ਦੀ ਪੁੱਛਗਿੱਛ ਤੋਂ ਬਾਅਦ, ਕਿਉਂਕਿ ਕ੍ਰਾਈਮ ਬ੍ਰਾਂਚ ਨੇ ਸਲਮਾਨ ਖਾਨ ਤੇ ਉਹਨਾਂ ਦੇ ਭਰਾ ਅਰਬਾਜ਼ ਖਾਨ ਹੁਣਾਂ ਤੋਂ ਲਗਾਤਾਰ ਤਿੰਨ ਘੰਟੇ ਪੁੱਛਗਿੱਛ ਕੀਤੀ ਹੈ ਔਰ ਪੁੱਛਗਿੱਛ ਦੇ ਵਿੱਚ ਡੇਢ ਸੌ ਤੋਂ ਵੱਧ ਸਵਾਲ ਪੁੱਛੇ ਗਏ ਨੇ ਤੇ ਸਲਮਾਨ ਖਾਨ ਹੁਣਾਂ ਦਾ ਬਿਆਨ ਇਹ ਸਾਹਮਣੇ ਆਇਆ। ਉਹ ਕਹਿੰਦੇ ਆ ਕਿ ਮੈਂ ਅੱਕ ਚੁੱਕਾ ਹਾਂ, ਮੈਂ ਥੱਕ ਚੁੱਕਿਆ ਹਾਂ, ਕਿਉਂਕਿ ਮੈਂ ਇਸ ਦੀ ਸਜ਼ਾ ਪਹਿਲਾਂ ਹੀ ਭੁਗਤ ਚੁੱਕਿਆ ਹਾਂ। ਆ ਜਿਹੜਾ ਵੀ ਮੇਰੇ ਕੋਲੋਂ ਜਿਹੜੇ ਕਾਲੇ ਹਿਰਨ ਦਾ ਸ਼ਿਕਾਰ ਜਿਹੜਾ ਕੀਤਾ ਗਿਆ ਸੀ, ਉਸ ਮਾਮਲੇ ਦੇ ਵਿੱਚ ਮੈਂ ਪਹਿਲਾਂ ਹੀ ਮੈਨੂੰ ਮਾਣਯੋਗ ਅਦਾਲਤ ਨੇ ਸਜ਼ਾ ਸੁਣਾਈ ਸੀ ਤੇ ਉਸ ਬਾਬਤ ਮੈਂ ਸਜ਼ਾ ਆਪਣੀ ਜਿਹੜੀ ਉਹ ਭੁਗਤ ਚੁੱਕਿਆ, ਸਜ਼ਾ ਮੈਂ ਆਪਣੀ ਪੂਰੀ ਕਰ ਚੁੱਕਿਆ ਤੇ ਹੁਣ ਮੈਂ ਇਸ ਤੋਂ ਅੱਕ ਚੁੱਕਿਆ, ਥੱਕ ਚੁੱਕਿਆ ਔਰ ਮੈਂ ਮਾਨਸਿਕ ਤੌਰ ਤੇ ਤੇ ਸਰੀਰਕ ਤੌਰ ਤੇ ਵੀ ਥੋੜਾ ਡਿਪਰੈਸਡ ਮਹਿਸੂਸ ਕਰ ਰਿਹਾ। ਇਹ ਬਿਆਨ ਜਿਹੜਾ ਮੀਡੀਆ ਰਿਪੋਰਟਸ ਦੇ ਮੁਤਾਬਕ ਸਲਮਾਨ ਖਾਨ ਦਾ ਵੱਡਾ ਬਿਆਨ ਜਿਹੜਾ ਆ ਉਹ ਸਾਹਮਣੇ ਆਇਆ, ਕਿਉਂਕਿ ਲਗਾਤਾਰ ਸਲਮਾਨ ਖਾਨ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਕਦੀ ਪਨਵੇਲ ਵਾਲੇ ਫਾਰਮ ਹਾਊਸ ਤੇ ਸਲਮਾਨ ਖਾਨ ਨੂੰ ਟਾਰਗੇਟ ਕੀਤਾ ਜਾਂਦਾ ਹੈ ਤਾਂ ਕਦੀ ਆ ਜਿਹੜਾ ਆ ਉਹਨਾਂ ਦਾ ਗੈਲੈਕਸੀ ਅਪਾਰਟਮੈਂਟ ਦੇ ਵਿੱਚ ਜਿਹੜਾ ਫਲੈਟ ਹੈ ਉਸ ਤੇ ਗੋਲੀਆਂ ਚੱਲ ਜਾਂਦੀਆਂ ਨੇ। ਔਰ ਜਿਹੜੀ ਪੁੱਛਗਿੱਛ ਕ੍ਰਾਈਮ ਬ੍ਰਾਂਚ ਨੇ ਕੀਤੀ ਹੈ, ਡੇਢ ਸੌ ਤੋਂ ਵੱਧ ਸਵਾਲ ਪੁੱਛੇ ਨੇ, ਉਸ ਦੇ ਵਿੱਚ ਇਹ ਵੀ ਗੱਲ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ। ਸਲਮਾਨ ਖਾਨ ਹੁਣਾਂ ਦਾ ਕਹਿਣਾ ਹੈ ਕਿ ਉਸ ਦਿਨ ਅਸੀਂ ਪਾਰਟੀ ਤੋਂ ਆਏ ਸੀ, ਲੇਟ ਸੁੱਤੇ ਹਾਂ ਤੇ ਜਦੋਂ ਗੋਲੀਆਂ ਚੱਲੀਆਂ ਉਦੋਂ ਸਾਨੂੰ ਪਤਾ ਨਹੀਂ ਲੱਗ ਪਾਇਆ। ਜਦੋਂ ਖੜਾਕ ਹੋਇਆ ਤਾਂ ਅਸੀਂ ਬਾਲਕੋਨੀ ਦੇ ਵਿੱਚ ਜਾ ਕੇ ਦੇਖਿਆ ਤਾਂ ਉੱਥੇ ਗੋਲੀਆਂ ਦੇ ਨਿਸ਼ਾਨ ਸੀਗੇ, ਪਰ ਬਾਹਰ ਕੋਈ ਵੀ ਨਜ਼ਰ ਨਹੀਂ ਆਇਆ। ਭਰਾ ਅਰਬਾਜ਼ ਖਾਨ ਤੋਂ ਵੀ ਪੁੱਛਗਿੱਛ ਹੋਈ ਹੈ ਔਰ ਇਹ ਵੱਡਾ ਬਿਆਨ ਜਿਹੜਾ ਸਲਮਾਨ ਖਾਨ ਹੁਣਾਂ ਦਾ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ ਕਿ ਮੈਂ ਹੁਣ ਥੱਕ ਚੁੱਕਿਆ ਹਾਂ, ਲਗਾਤਾਰ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਲਗਾਤਾਰ ਹਮਲੇ ਕੀਤੇ ਜਾ ਰਹੇ ਨੇ, ਪਰ ਮੈਂ ਜੋ ਕੀਤਾ ਸੀ ਉਹ ਮੈਂ ਮਾਣਯੋਗ ਅਦਾਲਤ ਦੇ ਵੱਲੋਂ ਜੋ ਮੈਨੂੰ ਸਜ਼ਾ ਮਿਲੀ ਹੈ ਮੈਂ ਉਸ ਬਾਬਤ ਸਜ਼ਾ ਆਪਣੀ ਪੂਰੀ ਕਰ ਚੁੱਕਿਆ ਹਾਂ, ਸਜ਼ਾ ਮੈਂ ਭੁਗਤ ਚੁੱਕਿਆ ਹਾਂ। ਚੌਦਾਂ ਅਪ੍ਰੈਲ ਨੂੰ ਬਾਈਕ ਤੇ ਸਵਾਰ ਹੋ ਕੇ ਦੋ ਵਿਅਕਤੀ ਆਉਂਦੇ ਨੇ ਜਿਨ੍ਹਾਂ ਨੇ ਸਲਮਾਨ ਖਾਨ ਤੇ ਫਾਇਰਿੰਗ ਕੀਤੀ ਸੀ, ਸਲਮਾਨ ਖਾਨ ਦੇ ਘਰ ਦੇ ਉੱਪਰ ਫਾਇਰਿੰਗ ਕਰ ਦਿੱਤੀ ਸੀ। ਔਰ ਉਸ ਮਾਮਲੇ ਦੇ ਵਿੱਚ ਜਦੋਂ ਕ੍ਰਾਈਮ ਬ੍ਰਾਂਚ ਨੇ ਗ੍ਰਿਫਤਾਰੀ ਕੀਤੀ ਤਾਂ ਜਿਹੜਾ ਅਨੁਜ ਥਾਪਨ ਹੈ, ਅਨੁਜ ਥਾਪਨ ਨੇ ਕਸਟਡੀ ਦੇ ਵਿੱਚ ਹੀ ਆਤਮ ਹੱਤਿਆ ਕਰ ਲਈ ਸੀ ਤੇ ਉਸ ਤੋਂ ਬਾਅਦ ਲਗਾਤਾਰ ਇਹ ਸਿਲਸਿਲਾ ਹੋਰ ਵੀ ਭਖਦਾ ਗਿਆ ਤੇ ਕ੍ਰਾਈਮ ਬ੍ਰਾਂਚ ਨੇ ਹੁਣ ਸਲਮਾਨ ਖਾਨ ਤੇ ਉਹਨਾਂ ਦੀ ਫੈਮਿਲੀ ਤੋਂ ਸਵਾਲ ਪੁੱਛੇ ਨੇ। ਜੀ ਹਾਂ, ਤਿੰਨ ਘੰਟੇ ਲਗਾਤਾਰ ਸਲਮਾਨ ਖਾਨ ਤੇ ਸਲਮਾਨ ਖਾਨ ਦੀ ਫੈਮਿਲੀ ਦੇ ਕੋਲੋਂ ਕ੍ਰਾਈਮ ਬ੍ਰਾਂਚ ਨੇ ਪੁੱਛਗਿੱਛ ਕੀਤੀ ਹੈ ਔਰ ਇਸ ਮਾਮਲੇ ਦੇ ਵਿੱਚ ਸਲਮਾਨ ਖਾਨ ਦਾ ਵੱਡਾ ਬਿਆਨ ਮੀਡੀਆ ਰਿਪੋਰਟਸ ਦੇ ਮੁਤਾਬਕ ਸਾਹਮਣੇ ਆਇਆ। ਉਹਨਾਂ ਕਿਹਾ ਕਿ ਮੈਂ ਥੱਕ ਚੁੱਕਿਆ ਹਾਂ ਕਿਉਂਕਿ ਲਗਾਤਾਰ ਮੈਂ ਇਸ ਚੀਜ਼ ਨੂੰ ਫੇਸ ਕਰ ਰਿਹਾ ਹਾਂ ਔਰ ਮੈਂ ਇਸ ਬਾਬਤ ਸਜ਼ਾ ਵੀ ਭੁਗਤ ਚੁੱਕਾ ਹਾਂ। ਮਾਣਯੋਗ ਅਦਾਲਤ ਨੇ ਜੋ ਮੈਂ ਕੀਤਾ ਹੈ ਉਸ ਬਾਬਤ ਮੈਨੂੰ ਸਜ਼ਾ ਜਿਹੜੀ ਹੈ ਉਹ ਮਿਲ ਚੁੱਕੀ ਹੈ ਤੇ ਹੁਣ ਮੈਂ ਥੱਕ ਚੁੱਕਿਆ ਹਾਂ। ਇਹ ਸਲਮਾਨ ਖਾਨ ਦਾ ਵੱਡਾ ਬਿਆਨ ਜਿਹੜਾ ਉਹ ਸਾਹਮਣੇ ਆਇਆ। ਸਲਮਾਨ ਖਾਨ ਤੇ ਉਹਨਾਂ ਦੇ ਪਰਿਵਾਰ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ। ਲਗਾਤਾਰ ਤਿੰਨ ਘੰਟੇ ਆ ਬਿਠਾ ਕੇ ਅਰਬਾਜ਼ ਖਾਨ ਤੋਂ ਵੀ ਸਵਾਲ ਪੁੱਛੇ ਗਏ ਨੇ, ਸਲਮਾਨ ਖਾਨ ਤੋਂ ਵੀ ਡੇਢ ਸੌ ਦੇ ਕਰੀਬ ਜਿਹੜੀ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ, ਡੇਢ ਸੌ ਦੇ ਕਰੀਬ ਸਵਾਲ ਜਿਹੜੇ ਹੈ ਉਹ ਪੁੱਛੇ ਗਏ ਹੈ, ਕਿਉਂਕਿ ਇੱਕ ਵੱਡਾ ਨਾਮ ਹੈ ਸਲਮਾਨ ਖਾਨ, ਸੁਪਰਸਟਾਰ, ਬਾਲੀਵੁੱਡ ਹਾਲੀਵੁੱਡ ਤੱਕ ਬੱਚਾ ਬੱਚਾ ਸਲਮਾਨ ਖਾਨ ਨੂੰ ਜਾਣਦਾ ਹੈ। ਤਾਂ ਜਦੋਂ ਹਮਲਾ ਹੋਇਆ ਤਾਂ ਉਸ ਤੋਂ ਬਾਅਦ ਦੇ ਵਿੱਚ ਮਹਾਰਾਸ਼ਟਰ ਦੇ ਸੀਐਮ ਖੁਦ ਜਿਹੜੇ ਹੈ ਉਹ ਸਲਮਾਨ ਖਾਨ ਦੇ ਘਰੇ ਪਹੁੰਚਦੇ ਨੇ ਔਰ ਬਕਾਇਦਾ ਹਮਲਾਵਰਾਂ ਨੂੰ ਧਮਕੀ ਵੀ ਦਿੱਤੀ ਜਾਂਦੀ ਹੈ ਕਿ ਅਸੀਂ ਸਲਮਾਨ ਤੇ ਆਂਚ ਤੱਕ ਵੀ ਨਹੀਂ ਆਉਣ ਦਿਆਂਗੇ। ਤਾਂ ਲਗਾਤਾਰ ਲਾਰੈਂਸ ਬਿਸ਼ਨੋਈ ਦੇ ਵੱਲੋਂ ਸਲਮਾਨ ਖਾਨ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਅਸੀਂ ਆਪਣਾ ਬਦਲਾ ਲੈਣਾ, ਇੱਕ ਤੋਂ ਬਾਅਦ ਇੱਕ ਹਮਲਾ, ਇੱਕ ਤੋਂ ਬਾਅਦ ਇੱਕ ਹਮਲਾ। ਕਦੀ ਪਨਵੇਲ ਵਾਲੇ ਫਾਰਮ ਹਾਊਸ ਤੇ ਹਮਲਾ ਕਰ ਦਿੱਤਾ ਜਾਣਾ ਤਾਂ ਕਦੀ ਇੱਥੇ ਜਿਹੜਾ ਗਲੈਕਸੀ ਅਪਾਰਟਮੈਂਟ ਹੈ ਉੱਥੇ ਹਮਲਾ ਕੀਤਾ ਜਾਣਾ। ਹਾਲਾਂਕਿ ਪੁੱਛਗਿੱਛ ਦੇ ਵਿੱਚ ਬੈਂਡਰਾ ਵਾਲੇ ਘਰ ਦੇ ਵਿੱਚ ਅਰਬਾਜ਼ ਖਾਨ ਹੁਣੀ ਮੌਜੂਦ ਸੀ ਇਹ ਦੱਸਿਆ ਜਾ ਰਿਹਾ, ਪਰ ਫਿਰ ਵੀ ਪੁੱਛਗਿੱਛ ਜਿਹੜੀ ਹੈ ਉਹ ਪਰਿਵਾਰ ਦੇ ਕੋਲੋਂ ਵੀ ਕੀਤੀ ਗਈ ਹੈ। ਹੋ ਸਕਦਾ ਹੈ ਸੁਭਾਵਿਕ ਜਿਹੇ ਤੌਰ ਤੇ ਇਨਸਾਨ ਹੈ, ਜਦੋਂ ਇਸ ਮਾਮਲੇ ਦੇ ਵਿੱਚ ਪਰਿਵਾਰ ਨੂੰ ਵੀ ਲਿਆਂਦਾ ਜਾਂਦਾ ਹੈ, ਲਗਾਤਾਰ ਪੁੱਛਗਿੱਛ ਤਿੰਨ ਤਿੰਨ ਘੰਟਿਆਂ ਤੱਕ ਪੁੱਛਗਿੱਛ ਚੱਲਦੀ ਰਹਿੰਦੀ ਹੈ, ਤਾਂ ਕਿਤੇ ਨਾ ਕਿਤੇ ਉਹ ਫਰਸਟ੍ਰੇਟ ਵੀ ਬੰਦਾ ਹੋ ਜਾਂਦਾ ਹੈ ਕਿ ਪਰਿਵਾਰ ਨੂੰ ਵੀ ਹਰਾਸ ਕੀਤਾ ਜਾ ਰਿਹਾ ਹੈ, ਲਗਾਤਾਰ ਉਹਨਾਂ ਤੋਂ ਵੀ ਸਵਾਲ ਪੁੱਛੇ ਜਾ ਰਹੇ। ਸੋ ਸ਼ਾਇਦ ਇਸੇ ਕਰਕੇ ਸਲਮਾਨ ਖਾਨ ਹੁਣੀ ਵੀ ਫਰਸਟ੍ਰੇਟ ਹੋ ਗਏ ਹੋਣਗੇ, ਇਹ ਬਿਆਨ ਸਾਹਮਣੇ ਆਇਆ ਹੋਵੇਗਾ ਕਿ ਮੈਂ ਹੁਣ ਥੱਕ ਚੁੱਕਿਆ ਹਾਂ, ਮੈਂ ਦੱਸ ਚੁੱਕਿਆ ਹਾਂ, ਮੈਂ ਸਜ਼ਾ ਭੁਗਤ ਚੁੱਕਾ ਹਾਂ। ਔਰ ਇਹ ਉਹਨਾਂ ਕਿਹਾ ਕਿ ਮੈਨੂੰ ਮਾਣਯੋਗ ਅਦਾਲਤ ਤੋਂ ਪਹਿਲਾਂ ਹੀ ਸਜ਼ਾ ਜਿਹੜੀ ਹੈ ਇਸ ਬਾਬਤ ਮਿਲ ਚੁੱਕੀ ਹੈ, ਪਰ ਹਮਲੇ ਅਜੇ ਵੀ ਰੁਕਣ ਦਾ ਨਾਮ ਨਹੀਂ ਲੈ ਰਹੇ। ਹਮਲੇ ਲਗਾਤਾਰ ਸਲਮਾਨ ਖਾਨ ਤੇ ਹੋ ਰਹੇ ਨੇ। ਚੌਦਾਂ ਅਪ੍ਰੈਲ ਨੂੰ ਬਾਈਕ ਸਵਾਰ ਹਮਲਾਵਰਾਂ ਨੇ ਸਲਮਾਨ ਖਾਨ ਦੇ ਘਰ ਤੇ ਜਿਹੜਾ ਹਮਲਾ ਕੀਤਾ ਹੈ ਤੇ ਉਸ ਤੋਂ ਬਾਅਦ ਇਹ ਸਾਰੀ ਹੋਰ ਵੀ ਹਲਚਲ ਜਿਹੜੀ ਤੇਜ਼ ਹੋਈ ਹੈ ਤੇ ਉਸ ਬਾਬਤ ਕ੍ਰਾਈਮ ਬ੍ਰਾਂਚ ਨੇ ਸਲਮਾਨ ਖਾਨ ਤੋਂ ਤੇ ਸਲਮਾਨ ਖਾਨ ਦੇ ਭਰਾ ਅਰਬਾਜ਼ ਖਾਨ ਹੁਣਾਂ ਤੋਂ ਡੇਢ ਸੌ ਤੋਂ ਵੱਧ ਸਵਾਲ ਦੱਸਿਆ ਜਾ ਰਿਹਾ ਕਿ ਪੁੱਛਿਆ ਹੈ। ਲਗਾਤਾਰ ਤਿੰਨ ਘੰਟੇ ਤੱਕ ਪੁੱਛਗਿੱਛ ਜਿਹੜੀ ਹੈ ਪਰਿਵਾਰਕ ਮੈਂਬਰਾਂ ਤੋਂ ਉਹ ਕੀਤੀ ਗਈ ਹੈ।